ਸਰ, ਅੱਜ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਜੀ, ਕਾਹਦੇ ਵਾਸਤੇ ਆਏ ਜੀ?
ਜੀ ਬਿਲਕੁਲ ਜੀ। ਅੱਜ ਮੈਂ ਸੀਏ ਨਿਤੇਸ਼ ਮਲਹੋਤਰਾ, ਪੁੱਤਰ ਸ਼੍ਰੀ ਰਾਜਕੁਮਾਰ ਮਲਹੋਤਰਾ, ਜੋ ਕਿ ਸਾਬਕਾ ਪ੍ਰਧਾਨ ਸਾਡੇ ਜੰਡਿਆਲਾ ਗੁਰੂ ਦੇ ਰਹੇ ਨੇ, ਅੱਜ ਬਤੌਰ Chairman of Amritsar Branch of NIRC of ICAI, ਜਿਹਨੂੰ ਕਿ ਆਪਾਂ ਸੀਏ ਐਸੋਸੀਏਸ਼ਨ ਵੀ ਕਹਿ ਦਿੰਦੇ ਆ, ਉਹਦਾ ਬਤੌਰ ਚੇਅਰਮੈਨ ਮੈਨੂੰ ਨਿਯੁਕਤ ਕੀਤਾ ਗਿਆ ਸੀਗਾ। ਤੇ ਜਿੱਦਾਂ ਕਿ ਸਾਡਾ ਪਰਿਵਾਰ ਪਿਛਲੇ 40 40 ਸਾਲ ਤੋਂ ਪਰਮ ਸਤਿਕਾਰਯੋਗ ਸਾਡੇ ਧੰਨ ਧੰਨ ਬਾਬਾ ਹੁੰਦਾਲ ਜੀ ਵਿਖੇ ਜਿਹੜੇ ਸੰਚਾਲਕ, ਮੁੱਖ ਸੰਚਾਲਕ ਬਾਬਾ ਪਰਮਾਨੰਦ ਜੀ ਦਾ ਆਸ਼ੀਰਵਾਦ ਲੈਣ ਉੱਥੇ ਹਾਜ਼ਰ ਹੋਏ ਸੀਗੇ, ਤਾਂ ਕਿ ਨਤਮਸਤਕ ਹੋ ਕੇ ਮੈਂ ਆਸ਼ੀਰਵਾਦ ਲੈ ਸਕਾਂ ਤੇ ਜਿਹੜੀ ਮੇਰੀ ਮੋਢੇ ਤੇ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹਨੂੰ ਚੰਗੀ ਤਰ੍ਹਾਂ ਮੈਂ ਨਿਭਾ ਸਕਾਂ।
ਕਿਸ ਤਰ੍ਹਾਂ ਦੇ ਕੰਮ ਕਰੋਗੇ, ਜਿਸ ਤਰ੍ਹਾਂ ਤੁਹਾਡੇ ਨਾਲ ਫਿਰ ਇਸ ਤਰ੍ਹਾਂ
ਮੈਂ ਦੱਸਦਾ ਜੀ, ਇਹ 'ਚ ਕੀ ਹੈ ਸੀ, ਜੋ ਸਾਡਾ ਇੱਕ ਚੇਅਰਮੈਨ ਦਾ ਰੋਲ ਮੇਨ ਕੀ ਹੈਗਾ ਤੇ ਜੋ ਸਾਡੀ ਮੇਰੀ ਟੀਮ ਹੈ, ਉਹਦਾ ਇੱਕੋ ਇੱਕ ਜਿਹੜਾ ਮੇਜਰ ਪਰਪਸ ਹੈ, ਉਹ ਹੈ ਜੀ ਸਾਰੇ ਜਿਹੜੇ ਸਾਡੇ ਸਟੂਡੈਂਟਸ ਨੇ, ਜਿਹੜੇ ਸੀਏ ਪੜ੍ਹਦੇ ਨੇ, ਉਹਨਾਂ ਨੂੰ ਅੱਛੀ ਪੜ੍ਹਾਈ ਕਰਾਉਣਾ ਤੇ ਨਾਲ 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 ਉਹਨਾਂ ਨੂੰ ਅੱਛੀ ਟ੍ਰੇਨਿੰਗ ਦੇਣਾ। ਉਸ ਤੋਂ ਬਾਅਦ ਜਿਹੜੇ ਸਾਡੇ ਸੀਏ ਮੈਂਬਰਸ ਨੇ, ਉਹਨਾਂ ਦੀ ਲਗਾਤਾਰ ਨੌਲੇਜ 'ਚ ਵਾਧਾ ਕਰਨ ਵਾਸਤੇ ਵੱਖ-ਵੱਖ ਪੜ੍ਹੇ ਲਿਖੇ ਸਪੀਕਰ ਬਾਹਰੋਂ ਬੁਲਾ ਕੇ, ਦਿੱਲੀ ਤੋਂ ਜਾਂ ਆਲ ਓਵਰ ਇੰਡੀਆ ਤੋਂ ਬੁਲਾ ਕੇ ਉਹਨਾਂ ਦੀ ਨੌਲੇਜ 'ਚ ਵਾਧਾ ਕਰਾਉਣਾ ਸਾਡੀ ਜ਼ਿੰਮੇਵਾਰੀ ਹੁੰਦੀ ਹੈ ਜੀ।
Thank you sir. ਅੱਜ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਜੀ, ਕਾਹਦੇ ਵਾਸਤੇ ਆਏ ਜੀ?
ਜੀ ਬਿਲਕੁਲ ਜੀ। ਅੱਜ ਮੈਂ ਸੀਏ ਨਿਤੇਸ਼ ਮਲਹੋਤਰਾ, ਪੁੱਤਰ ਸ਼੍ਰੀ ਰਾਜਕੁਮਾਰ ਮਲਹੋਤਰਾ, ਜੋ ਕਿ ਸਾਬਕਾ ਪ੍ਰਧਾਨ ਸਾਡੇ ਜੰਡਿਆਲਾ ਗੁਰੂ ਦੇ ਰਹੇ ਨੇ, ਅੱਜ ਬਤੌਰ Chairman of Amritsar Branch of NIRC of ICAI, ਜਿਹਨੂੰ ਕਿ ਆਪਾਂ ਸੀਏ ਐਸੋਸੀਏਸ਼ਨ ਵੀ ਕਹਿ ਦਿੰਦੇ ਆ, ਉਹਦਾ ਬਤੌਰ ਚੇਅਰਮੈਨ ਮੈਨੂੰ ਨਿਯੁਕਤ ਕੀਤਾ ਗਿਆ ਸੀਗਾ। ਤੇ ਜਿੱਦਾਂ ਕਿ ਸਾਡਾ ਪਰਿਵਾਰ ਪਿਛਲੇ 40 40 ਸਾਲ ਤੋਂ ਪਰਮ ਸਤਿਕਾਰਯੋਗ ਸਾਡੇ ਧੰਨ ਧੰਨ ਬਾਬਾ ਹੁੰਦਾਲ ਜੀ ਵਿਖੇ ਜਿਹੜੇ ਸੰਚਾਲਕ, ਮੁੱਖ ਸੰਚਾਲਕ ਬਾਬਾ ਪਰਮਾਨੰਦ ਜੀ ਦਾ ਆਸ਼ੀਰਵਾਦ ਲੈਣ ਉੱਥੇ ਹਾਜ਼ਰ ਹੋਏ ਸੀਗੇ, ਤਾਂ ਕਿ ਨਤਮਸਤਕ ਹੋ ਕੇ ਮੈਂ ਆਸ਼ੀਰਵਾਦ ਲੈ ਸਕਾਂ ਤੇ ਜਿਹੜੀ ਮੇਰੀ ਮੋਢੇ ਤੇ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹਨੂੰ ਚੰਗੀ ਤਰ੍ਹਾਂ ਮੈਂ ਨਿਭਾ ਸਕਾਂ।
ਕਿਸ ਤਰ੍ਹਾਂ ਦੇ ਕੰਮ ਕਰੋਗੇ, ਜਿਸ ਤਰ੍ਹਾਂ ਤੁਹਾਡੇ ਨਾਲ ਫਿਰ ਇਸ ਤਰ੍ਹਾਂ
ਮੈਂ ਦੱਸਦਾ ਜੀ, ਇਹ 'ਚ ਕੀ ਹੈ ਸੀ, ਜੋ ਸਾਡਾ ਇੱਕ ਚੇਅਰਮੈਨ ਦਾ ਰੋਲ ਮੇਨ ਕੀ ਹੈਗਾ ਤੇ ਜੋ ਸਾਡੀ ਮੇਰੀ ਟੀਮ ਹੈ, ਉਹਦਾ ਇੱਕੋ ਇੱਕ ਜਿਹੜਾ ਮੇਜਰ ਪਰਪਸ ਹੈ, ਉਹ ਹੈ ਜੀ ਸਾਰੇ ਜਿਹੜੇ ਸਾਡੇ ਸਟੂਡੈਂਟਸ ਨੇ, ਜਿਹੜੇ ਸੀਏ ਪੜ੍ਹਦੇ ਨੇ, ਉਹਨਾਂ ਨੂੰ ਅੱਛੀ ਪੜ੍ਹਾਈ ਕਰਾਉਣਾ ਤੇ ਨਾਲ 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 ਉਹਨਾਂ ਨੂੰ ਅੱਛੀ ਟ੍ਰੇਨਿੰਗ ਦੇਣਾ। ਉਸ ਤੋਂ ਬਾਅਦ ਜਿਹੜੇ ਸਾਡੇ ਸੀਏ ਮੈਂਬਰਸ ਨੇ, ਉਹਨਾਂ ਦੀ ਲਗਾਤਾਰ ਨੌਲੇਜ 'ਚ ਵਾਧਾ ਕਰਨ ਵਾਸਤੇ ਵੱਖ-ਵੱਖ ਪੜ੍ਹੇ ਲਿਖੇ ਸਪੀਕਰ ਬਾਹਰੋਂ ਬੁਲਾ ਕੇ, ਦਿੱਲੀ ਤੋਂ ਜਾਂ ਆਲ ਓਵਰ ਇੰਡੀਆ ਤੋਂ ਬੁਲਾ ਕੇ ਉਹਨਾਂ ਦੀ ਨੌਲੇਜ 'ਚ ਵਾਧਾ ਕਰਾਉਣਾ ਸਾਡੀ ਜ਼ਿੰਮੇਵਾਰੀ ਹੁੰਦੀ ਹੈ ਜੀ।
Thank you.
ਧੰਨ ਧੰਨ ਬਾਬਾ ਹੁੰਦਾਲ ਜੀ ਵਿਖੇ ਜਿਹੜੇ ਸੰਚਾਲਕ, ਮੁੱਖ ਸੰਚਾਲਕ ਬਾਬਾ ਪਰਮਾਨੰਦ ਜੀ ਦਾ ਆਸ਼ੀਰਵਾਦ ਲੈਣ ਉੱਥੇ ਹਾਜ਼ਰ ਹੋਏ ਸੀਗੇ, ਤਾਂ ਕਿ ਨਤਮਸਤਕ ਹੋ ਕੇ ਮੈਂ ਆਸ਼ੀਰਵਾਦ ਲੈ ਸਕਾਂ ਤੇ ਜਿਹੜੀ ਮੇਰੀ ਮੋਢੇ ਤੇ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹਨੂੰ ਚੰਗੀ ਤਰ੍ਹਾਂ ਮੈਂ ਨਿਭਾ ਸਕਾਂ।
ਕਿਸ ਤਰ੍ਹਾਂ ਦੇ ਕੰਮ ਕਰੋਗੇ, ਜਿਸ ਤਰ੍ਹਾਂ ਤੁਹਾਡੇ ਨਾਲ ਫਿਰ ਇਸ ਤਰ੍ਹਾਂ?
ਮੈਂ ਦੱਸਦਾ ਜੀ, ਇਹ 'ਚ ਕੀ ਹੈ ਸੀ, ਜੋ ਸਾਡਾ ਇੱਕ ਚੇਅਰਮੈਨ ਦਾ ਰੋਲ ਮੇਨ ਕੀ ਹੈਗਾ ਤੇ ਜੋ ਸਾਡੀ ਮੇਰੀ ਟੀਮ ਹੈ, ਉਹਦਾ ਇੱਕੋ ਇੱਕ ਜਿਹੜਾ ਮੇਜਰ ਪਰਪਸ ਹੈ, ਉਹ ਹੈ ਜੀ ਸਾਰੇ ਜਿਹੜੇ ਸਾਡੇ ਸਟੂਡੈਂਟਸ ਨੇ, ਜਿਹੜੇ ਸੀਏ ਪੜ੍ਹਦੇ ਨੇ, ਉਹਨਾਂ ਨੂੰ ਅੱਛੀ ਪੜ੍ਹਾਈ ਕਰਾਉਣਾ ਤੇ ਨਾਲ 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 ਉਹਨਾਂ ਨੂੰ ਅੱਛੀ ਟ੍ਰੇਨਿੰਗ ਦੇਣਾ। ਉਸ ਤੋਂ ਬਾਅਦ ਜਿਹੜੇ ਸਾਡੇ ਸੀਏ ਮੈਂਬਰਸ ਨੇ, ਉਹਨਾਂ ਦੀ ਲਗਾਤਾਰ ਨੌਲੇਜ 'ਚ ਵਾਧਾ ਕਰਨ ਵਾਸਤੇ ਵੱਖ-ਵੱਖ ਪੜ੍ਹੇ ਲਿਖੇ ਸਪੀਕਰ ਬਾਹਰੋਂ ਬੁਲਾ ਕੇ, ਦਿੱਲੀ ਤੋਂ ਜਾਂ ਆਲ ਓਵਰ ਇੰਡੀਆ ਤੋਂ ਬੁਲਾ ਕੇ ਉਹਨਾਂ ਦੀ ਨੌਲੇਜ 'ਚ ਵਾਧਾ ਕਰਾਉਣਾ ਸਾਡੀ ਜ਼ਿੰਮੇਵਾਰੀ ਹੁੰਦੀ ਹੈ ਜੀ।